ਦੇਖਿਓ, ਦੇਖੋ। ਬਾਈ ਉੱਠੋ ਜੀ। ਜੋੜੇ ਲਾ ਦਿਓ। ਇੱਥੇ ਪਹਿਰਾ ਦਿਓ। ਇੱਥੇ ਖੜੇ ਹੋ ਬਾਬੇ, ਇੱਥੇ।
ਬਾਬਾ, ਸਾਰੀਆਂ ਗੱਲਾਂ ਛੱਡੋ, ਐਵੇਂ ਕਾਹਦੇ ਕਿਹੜੇ ਚੱਕਰਾਂ 'ਚ ਪੈਣਾ ਤੇ ਆਇਆ ਹੋਇਆ।
ਭਾਈ ਚੁੱਪ ਕਰ ਜੋ।
ਨਹੀਂ ਨਹੀਂ, ਸਭ ਕੁਝ ਨਹੀਂ, ਮੈਂ ਤੇਰਾ ਇੱਥੇ ਗੱਲ ਕਰਦੇ ਆਪਾਂ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਭੈਣੋ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਤੁਹਾਡੇ ਨਾਲ ਕੋਈ ਨਹੀਂ, ਆਰਾਮ ਨਾਲ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ। ਤੁਹਾਡੇ ਨਾਲ ਵੀ ਤੁਸੀਂ ਕੋਈ ਵੀ ਆਪਣੀ ਗੱਲ ਦੇਖੋ, ਸਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਕੋਈ ਦੁੱਖ ਲੈ ਕੇ ਆਏ ਹੋ, ਭਾਵੇਂ ਮੇਰੀ ਮਾਂ ਦੀ ਭੈਣ ਆ, ਬੱਚੀ ਆ ਸਾਡੀ, ਤੁਸੀਂ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਆਏ ਹੋ। ਸੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਨਹੀਂ, ਤੁਸੀਂ ਕੋਈ ਮੇਰੀ ਘਬਰਾ ਜਾਣਾ, ਕੋਈ ਏਦਾਂ ਦੀ ਕੋਈ ਗੱਲ ਨਹੀਂ, ਠੀਕ ਹੈ?
ਔਰ
ਤੁਹਾਡੇ ਨਾਲ ਕੋਈ ਤੁਹਾਡਾ
ਆਪਾਂ ਸਾਈਡ ਤੇ ਹੋ ਕੇ ਗੱਲ ਕਰਦੇ ਹਾਂ ਇੱਥੇ।
ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਸੰਗਤ ਤਾਂ ਗੁੰਮਰਾਹ। ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਜੀ।
ਨਹੀਂ, ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਊਗਾ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ ਤੁਹਾਨੂੰ ਲੋਕਾਂ ਦੀ, ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ,
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ ਨਹੀਂ ਨਹੀਂ।
ਅਸੀਂ ਕੋਈ ਜਾਣ ਦੇਖੋ।
ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਦੇਖੋ, ਅਸੀਂ ਤਾਂ ਸੇਵਾ ਕਰਦੇ ਆਂ।
ਨਹੀਂ, ਸੇਵਾ ਕਰ
ਮਾਲਕਾਂ ਦੀ ਸੇਵਾ ਕਰਦੇ ਆਂ। ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ ਜੇ ਪੂਰੇ ਹੁੰਦੇ ਆ।
ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ।
ਪਰਮਾਤਮਾ ਕਰਦਾ।
ਤੇ ਆਪਾਂ ਨੂੰ, ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਆ, ਵੀ ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਹੋ ਜੇ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ।
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ? ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ?
ਦੇਖੋ ਜੀ,
ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਪੱਤਰਕਾਰ ਆ ਰਹੇ ਨੇ ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ,
ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ।
ਬਿਲਕੁਲ।
ਠੀਕ ਆ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਅਸੀਂ ਆਪਦੇ ਗੁਰੂ ਦੇ ਲੜ ਲੱਗੇ।
ਸਾਨੂੰ ਤਾਂ ਪੀਰ ਵੀ ਪਿਆਰੇ ਆ,
ਸਾਨੂੰ ਆਪਦਾ ਗੁਰੂ ਪਿਆਰਾ।
ਇੱਕ ਮਿੰਟ, ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ।
ਕਿਹੜਾ ਗੁਰੂ? ਅੱਛਾ, ਸਾਨੂੰ ਵੀ ਪਿਆਰੇ ਆ ਉਹ।
ਪਿਆਰੇ ਆ ਨਾ?
ਬਿਲਕੁਲ ਪਿਆਰੇ ਆ।
ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ।
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ ਮੁੱਢ ਦੇ ਵਿੱਚੋਂ ਗੁੱਗੇ ਦੀ ਮਾਨਤਾ ਸਾਡੇ ਹੁੰਦੀ ਸੀ। ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ। ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਨੇ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਣੇ ਆ, ਅਖੰਡ ਪਾਠ ਵੀ ਕਰਾਉਣੇ ਆ।
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ
ਅਸੀਂ ਸਾਰੇ ਧਰਮ ਦਾ ਮਤਲਬ
ਅਖੰਡ ਪਾਠ ਕੌਣ ਕਰਾਉਂਦਾ? ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ?
ਬਾਬਾ ਟੇਕ ਚੋਂ ਕਰਦਾ ਜੀ।
ਗੁਰਦੁਆਰੇ ਚੋਂ ਟੇਕ ਚੋਂ ਕਰਦੇ।
ਟੇਕ ਬਾਬਾ।
ਜਿੱਥੋਂ ਆਏ ਆਪਾਂ ਬਾਬਾ ਜੀ।
ਪਹਿਲਾਂ ਅੰਦਰਲੇ ਗੁਰਦੁਆਰੇ ਚ ਕਰਾਇਆ ਸੀਗਾ ਜੀ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਣੇ ਆ ਇਸ ਘਰ ਦੇ ਵਿੱਚ।
ਹਾਂ, ਇਹ ਪਹਿਲਾਂ ਇੱਕ ਮਿੰਟ, ਇੱਕ ਮਿੰਟ, ਇੱਕ ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ।
ਕਰ ਲਓ, ਕਰ ਲਓ।
ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ।
ਹਾਂ ਬੀਬਾ ਜੀ, ਬੀਬੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ।
ਹੂੰ।
ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ ਜਦੋਂ ਅਸੀਂ ਆਏ ਜੀ?
ਹੂੰ। ਹੂੰ। ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਹਾਂਜੀ, ਕੁਛ ਜੀ। ਸੋ ਜਦੋਂ ਫਿਰ ਜੀ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ,
ਨਹੀਂ ਨਹੀਂ, ਇੱਕ ਮਿੰਟ ਬੀਬਾ ਮੇਰੀ ਗੱਲ ਸੁਣੋ, ਜੋ ਮੈਂ ਪੁੱਛਣਾ, ਮੈਂ ਜੋ ਪੁੱਛਣਾ ਚਾਹੁੰਦਾ, ਤੁਹਾਡਾ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਆ। ਹਾਂ,
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਦੀ ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਅਸੀਂ ਖੜੇ, ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਹਾਂ, ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਹਾਂਜੀ, ਅਸੀਂ ਪੁੱਛਣਾ, ਅਸੀਂ ਤੁਹਾਨੂੰ ਤੁਸੀਂ, ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ ਦੇਖੋ, ਸਾਨੂੰ ਤਾਂ ਜਿਹੜਾ ਪੁੱਛਣਾ
ਅਸੀਂ ਤੁਹਾਨੂੰ ਪੁੱਛਦੇ ਨਾ, ਅਸੀਂ ਇਹ ਕਹਿ ਰਹੇ ਹਾਂ ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ?
ਪੁੱਛਣਾ ਨਾ ਸਾਨੂੰ। ਹੂੰ ਹੂੰ ਹੂੰ
ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ ਲੈ ਕੇ ਆਏ ਆ ਸਾਰੇ।
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ ਆ ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ ਹਾਂ।
ਫਿਰ ਕਿਹੜਾ ਮਾਲਕ ਜੀ? ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ ਓਨਾ ਹੀ ਇਹਨਾਂ ਦਾ ਮਾਲਕ ਹੈ।
ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ।
ਕੀ?
ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਜੋ ਤੁਸੀਂ ਇਲਾਜ ਕਰ ਰਹੇ ਹੋ, ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਏ ਨਾ? ਉਹ ਮਰੀਜ਼ ਨੇ?
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਤੁਹਾਡੇ ਕੋਲ ਕੀ ਕਰਨਾ ਹੈ?
ਸਾਡੇ ਕੋਲੇ ਮਾਲਕ ਕੋਲੇ ਆਏ ਆ।
ਕਿਹੜੇ ਮਾਲਕ ਕੋਲੇ?
ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਨਹੀਂ, ਇੱਥੇ ਮਾਲਕ ਕੋਲੇ
ਮੇਰਾ ਇਲਾਜ ਕਰਾ ਦਿਓ ਜੀ, ਮੇਰਾ ਕੰਮ ਖਰਾਬ
ਦੇਖੋ।
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਹਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਐ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਕਾਲੀ ਮਾਤਾ ਤੇ ਐਵੇਂ ਤੇ ਫਿਰ ਹੱਥ ਜੇ ਕਰਨ ਵਾਲੇ ਨਾ
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ ਇਸ ਟਾਈਮ।
ਇੱਕ ਸਵਾਲ ਪੁੱਛ, ਇੱਕ ਸਵਾਲ।
ਕੋਈ ਪਖੰਡ ਨਹੀਂ।
ਦੇਖੋ, ਤੂੰ ਬੰਦਿਆਂ ਨੂੰ ਬਹਿ ਕੇ ਗੱਲ ਕਰ ਆਏ ਆਏ ਜੇ ਇਹ ਲੱਛਣ ਨਹੀਂ ਚੱਲਣੇ।
ਦੇਖੋ ਦੇਖੋ, ਮੇਰੀ ਗੱਲ ਸੁਣੋ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ।
ਭੈਣ ਬਣ ਕੇ ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ
ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰੇ ਕੋਲ
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆ ਏਸੀ ਲਾ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ।
ਸਾਨੂੰ ਏਸੀ ਦੀ ਲੋੜ ਨਹੀਂ, ਲੋੜ
ਠੀਕ ਹੈ ਨਾ? ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਕਿਸੇ ਤੋਂ ਅਸੀਂ ਕਦੋਂ ਭੈਣੇ
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ।
ਭੈਣੇ, ਅਸੀਂ ਤਾਂ ਕਹਿੰਦੇ ਨਹੀਂ। ਨਹੀਂ, ਬਚਨ, ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ। ਹਰ